ਜੇ ਤੂੰ ਨੱਚੇ ਨਾ ਮੇਰੇ ਨਾਲ ਸੋਹਣੀਏ,
ਜੇ ਤੂੰ ਨੱਚੀ ਨਾ ਮੇਰੇ ਨਾਲ ਸੋਹਣੀਏ,
ਉਹ ਮਾਸਟਰ ਲਿਆਓ, ਮਾਸਟਰ ਜਰਾ।
ਜੇ ਤੂੰ ਨੱਚੇ ਨਾ ਮੇਰੇ ਨਾਲ ਸੋਹਣੀਏ।
ਓਏ ਤਾਏ ਨੂੰ ਉਠਾ ਯਾਰ। ਲੈ ਵੀ ਦਲਜੀਤ ਬਾਦ ਨਜ਼ਾਰੇ ਬੰਨ੍ਹੀ ਜਾਂਦਾ ਈ। ਯਾਰ ਲਵਲੀ, ਮਾਸਟਰ ਨੂੰ ਵੀ ਉਠਾ, ਮਾਸਟਰ ਨੂੰ।
ਹੁਣ ਗਾੜੀ।
ਨਹੀਂ ਨਹੀਂ, ਇੱਥੇ ਨਹੀਂ ਵੱਜਦੇ ਯਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਅਸੀਂ ਵੀ ਠੀਕ ਠਾਕ, ਵਧੀਆ। ਤੇ ਅਸੀਂ ਚੱਲੇ ਆ ਅੱਜ ਗੁਰਦਾਸਪੁਰ। ਤੇ ਕਰਨ ਵਿਖਾ ਸਾਰੇ ਭੈਣ ਭਰਾਵਾਂ ਨੂੰ। ਗੁਰਦਾਸਪੁਰ ਚੱਲੇ ਆ ਆਪਾਂ, ਕਰਨ ਦੀ ਸ਼ਾਪਿੰਗ ਹੋਣ ਲੱਗੀ ਅੱਜ।
ਇਹ ਕਹਿੰਦਾ ਸੀ ਗੁਰਦਾਸ।
ਕਰਨ ਦੇ ਲੋਅਰ ਵਗੈਰਾ ਲੈਣ ਵਾਲੇ ਸੀਗੇ, ਸਾਰੇ ਛੋਟੇ ਹੋ ਗਏ ਸੀ, ਲੰਮਾ ਹੋ ਗਿਆ ਵਾ ਤੇ ਉਹ ਗਿੱਟਿਆਂ ਤੋਂ ਤਾਂਹ ਹੋ ਗਏ ਆ।
ਗਿੱਟਿਆਂ ਤੋਂ ਤਾਂ ਹੋ ਗਏ।
ਤੇ ਹੁਣ ਠੰਡ ਜ਼ਿਆਦਾ ਹੋ ਗਈ ਤੇ ਪਹਿਲਾਂ ਵੀਡੀਓ ਬਣਾਈਆਂ ਤੇ ਹੁਣ ਅਸੀਂ ਕਿਹਾ ਲੈ ਆਈਏ। ਅਜੇ ਆਪਣੀ ਵੀਡੀਓ ਬਣਾਉਣੀ ਆ ਜਿਹੜੀ ਸਵੇਰੇ ਪੈਣੀ ਆ।
ਲਓ ਜੀ, ਆਪਾਂ ਆ ਗਏ ਹੁਣ ਬੱਬੇ ਹਾਲੀ।
ਹਾਂ, ਪਕੌੜੇ ਵਾਲਾ ਵਿਖਾਲ, ਜਿਹੜੇ ਪਕੌੜੇ ਬਹੁਤ ਮਸ਼ਹੂਰ ਵਾ।
ਸਾਰੇ ਬੰਨੇ ਤੋਤੀ ਜਿਹੜਾ ਵਾ ਪਕੌੜਿਆਂ ਵਾਲਾ ਸਠਿਆਲੀ ਇੱਥੇ ਬੱਬੇ ਹਾਲੀ ਪੁਲ ਤੇ।
ਹਾਂ, ਬੱਬੇ ਹਾਲੀ ਪੁਲ ਤੇ।
ਹਾਂਜੀ।
ਤੇ ਹੁਣ ਆਪਾਂ ਚੱਲੇ ਆ ਗੁਰਦਾਸਪੁਰ। ਅੱਗੇ ਤੇ ਸ਼ਾਪਿੰਗ ਕਰਦੇ ਹੁੰਦੇ ਹਾਂ ਜ਼ਿਆਦਾਤਰ ਆਪਾਂ ਕਾਦੀਆਂ ਤੋਂ, ਤੇ ਐਰਕਾ ਕਰਨ ਸਾਡਾ ਹੁਣ ਕਹਿਣ ਡਿਆ ਮੈਂ ਕਾਦੀਆਂ ਵਾਲੇ ਕੱਪੜੇ ਨਹੀਂ ਪਾਉਣੇ।
ਨਹੀਂ, ਗੁਰਦਾਸਪੁਰ ਤੋਂ ਵੀ ਕਰਦੇ ਆ।
ਨਹੀਂ, ਘੱਟ ਕਰਦੇ ਹਾਂ, ਇੰਨੇ ਨਹੀਂ। ਇਹ ਆਂਦਾ ਮੈਂ ਐਰਕਾ।
ਮਤਲਬ ਕਿ ਆਪਾਂ ਸਾਰੇ ਸ਼ਹਿਰ ਦੇ ਕੱਪੜੇ ਟਰਾਈ ਕੀਤੇ ਆ, ਕਾਦੀਆਂ, ਧਾਰੀਵਾਲ ਤੇ ਗੁਰਦਾਸਪੁਰ।
ਹਾਂ,
ਪਰ ਜਿਹੜੀ ਮਤਲਬ ਚੀਜ਼ ਮੇਨ ਸ਼ਹਿਰ ਤੋਂ ਮਿਲਣੀ, ਉਹ ਉੱਥੋਂ ਹੀ ਮਿਲ ਜਾਂਦੀ ਆ, ਮਤਲਬ ਕਿ ਹਨਾ।
ਹੁਣ ਇਹ ਆ ਵੀ ਐਰਕਾ ਕਹਿੰਦਾ ਮੈਂ ਗੁਰਦਾਸਪੁਰ ਦੇ ਹੀ ਲੈਣੇ ਆ, ਤੇ ਮੈਂ ਕਿਹਾ ਚਲੋ ਗੱਡੀ ਗੁਰਦਾਸਪੁਰ ਨੂੰ ਪਾ ਲਓ ਤੁਸੀਂ, ਕਿਉਂਕਿ ਜੇ ਬੱਚਿਆਂ ਦੀ ਪਸੰਦ ਵਾ ਤੇ ਠੀਕ ਹੈ, ਤੇ ਜੇ ਅਸੀਂ ਲੈ ਆਈਏ ਇਹਨਾਂ ਨੂੰ ਪਾਈ ਕੀ ਫਾਇਦਾ ਫਿਰ।
ਸਾਡੇ ਲਿਆਂਦੇ ਕੱਪੜੇ ਤੇ ਪਸੰਦ ਹੀ ਨਹੀਂ ਇਹਨਾਂ ਨੂੰ।
ਚਲੋ ਜੀ ਹੁਣ।
ਨਹੀਂ, ਅੱਗੇ ਤੇ ਪਸੰਦ ਇਹਨੂੰ ਆ ਜਾਂਦੇ ਹੁੰਦੇ ਸੀ, ਐਰਕਾ ਹੁਣ ਇਹ ਵੱਡਾ ਹੋ ਗਿਆ ਵਾ ਤੇ ਇਹ ਆਂਦਾ ਹੁਣ ਮੈਂ ਆਪਣੀ ਪਸੰਦ ਦੇ ਲੈਣੇ ਆ।
ਹੁਣ ਸਿਆਣਾ ਸਿਆਣਾ ਹੋ ਗਿਆ।
ਨਹੀਂ ਤਾਂ ਅਸੀਂ ਦੋਵੇਂ ਜਾਣੇ ਜਾ ਕੇ ਲੈ ਆਉਂਦੇ ਹੁੰਦੇ ਹਾਂ ਅੱਗੇ। ਤੇ ਮੈਂ ਕਿਹਾ ਚੱਲ ਫਿਰ ਪੁੱਤ ਤੂੰ ਨਾਲ ਹੀ ਜਿੱਦਾਂ ਦੇ ਲੈਣੇ ਲੱਲਾ, ਤੂੰ ਹੀ ਪਾਉਣੇ ਆ।
ਨਾਲ ਕੀ ਮੈਂ ਤੇ ਕਹਿਣ ਡਿਆ ਸੀ ਵੀ ਚਲੋ ਤੁਸੀਂ ਪੈਸੇ ਦੇ ਲੈ ਦੋ, ਮੈਂ ਆਪ ਹੀ ਹੋਣੇ ਆ, ਪਰ ਮੈਂ ਕਿਹਾ ਚਲੋ ਬਾਅਦ ਚ।
ਨਹੀਂ ਨਹੀਂ, ਅਜੇ ਨਿੱਕਾ ਵਾ, ਅਜੇ ਇੰਨਾ ਆਪ ਖਰੀਦਣ ਜੋਗਾ ਨਹੀਂ,
ਬਾਅਦ ਚ ਫਿਰ ਮੰਮੀ ਨੇ ਕਹਿਣਾ ਸੀ ਵੀ ਤੂੰ ਕੱਪੜੇ ਨਹੀਂ ਵਧੀਆ ਲਾਇਆ, ਤੂੰ ਰੇਟ ਵੱਧ ਦੇ ਆਇਆ।
ਕਿਉਂਕਿ ਬੱਚੇ ਬੱਚੇ ਹੀ ਹੁੰਦੇ ਆ, ਉਹਦੀ ਸਮਝ ਨਹੀਂ ਹੁੰਦੀ।
ਹਾਂਜੀ ਹਾਂਜੀ।
ਤੇ ਆਪ ਤੇ ਚੀਜ਼ ਵੇਖ ਕੇ ਲੈ ਲਈਦੀ ਆ।
ਅੱਜ ਇਹਨਾਂ ਦਾ ਮੋਟਾ ਹੀ ਖਰਚਾ, ਅੱਜ ਖਰਚਾ ਇਹਨਾਂ ਦਾ ਮੋਟਾ ਹੀ ਹੋਣਾ ਹੈ ਮੰਮੀ।
ਪਿੱਛੇ ਹੋ ਜਾ ਦੋ। ਮੋਟਾ ਹੋਣਾ, ਤੂੰ ਕਿਹੜਾ ਪੈਂਟ ਕੋਟ ਵਿਆਹ ਤੋਂ ਬਣਾਉਣਾ ਵਾ। ਹਾਂਜੀ ਜੀ, ਕੱਪੜੇ ਕਰਨ ਨੇ ਲੱਲੇ ਆ, ਆ ਵੇਖੋ।
ਲਓ ਜੀ, ਤੇ ਚੰਗਾ ਮੋਟਾ ਖਰਚਾ ਕਰਾਇਆ ਜੀ ਅੱਜ ਦੇ ਇਹਨਾਂ ਦਾ। ਇਹ ਤੇ ਕਹਿਣ ਡੇ ਸੀ ਵੀ ਵੇਖ ਲੈ, ਮੈਂ ਹੁਣ ਦੁਕਾਨ ਤੇ ਆ ਗਏ ਆ, ਹੁਣ ਜੋ ਸਾਡਾ ਮਨ ਕਰੂਗਾ ਆਪਾਂ ਉਹੀ ਚੀਜ਼ ਲੈਣੀ ਆ।
ਨਹੀਂ ਤੇ ਤਾਂ ਹੀ ਤਾਂ ਤੈਨੂੰ ਲੈ ਕੇ ਆਏ ਹਾਂ ਵੀ ਜਿੱਦਾਂ ਦੇ ਲੈਣੇ ਤੂੰ ਲੱਲਾ, ਨਹੀਂ ਤੇ ਅਸੀਂ ਇਕੱਲੇ
ਤਾਂ ਇਹ ਤੇ ਪੁੱਤ ਤੈਨੂੰ ਲਿਆਂਦਾ ਸੀ ਨਾਲ।
ਨਹੀਂ, ਵੈਸੇ ਇਹ ਆ ਜੀ ਪੰਕ ਕਲੈਕਸ਼ਨ, ਜਦੋਂ ਕਾਨੂੰਨ ਚੌਂਕ ਦੇ ਸਾਹਮਣੇ, ਬਹੁਤ ਵਧੀਆ ਕੁਆਲਿਟੀ ਆ ਇਹਨਾਂ ਕੋਲ, ਮਤਲਬ ਬਹੁਤ ਵਧੀਆ, ਜੇ ਤੁਸੀਂ ਕਹਿ ਸਕਦੇ ਵੀ ਵਧੀਆ, ਮਤਲਬ ਕਿ ਰੇਟ ਵੀ ਜਾਇਜ਼ ਤੇ ਚੀਜ਼ ਵੀ ਬਹੁਤ ਜ਼ਿਆਦਾ ਵਧੀਆ।
ਵੀ ਹੂੰ ਹੂੰ
ਤੇ ਮੈਂ ਤੇ ਲਈਆਂ ਵਾ ਜੀ, ਤਿੰਨ ਲਈਆਂ ਹੁੱਡੀਆਂ ਆਪਾਂ ਤੇ ਤਿੰਨ ਹੀ ਲਏ ਆਪਾਂ ਲੋਅਰ।
ਇਹ ਜੇ ਕਹਿੰਦੇ ਹੋਰ ਲੈਣੇ, ਪਰ ਮੈਂ ਕਿਹਾ ਵੀ
ਤੇ ਮੈਂ ਵੀ ਚਲੋ ਹੁਣ ਥੋੜਾ ਜਿਹਾ ਨਾ 2 ਕੁ ਦਿਨ ਠਹਿਰ ਕੇ ਤੇ ਹੁਣ ਦੂਜੇ ਲਵਾਂਗੇ, ਜਿਹੜੇ ਮਤਲਬ ਨਵੀਂ ਕੁਆਲਿਟੀ ਤੁਹਾਨੂੰ ਪਤਾ ਹੀ ਆ ਵੀ ਆਉਂਦੀ ਰਹਿੰਦੀ ਆ।
ਆਉਂਦੀ ਰਹਿੰਦੀ ਆ, ਫਿਰ ਇੱਕੋ ਜਿਹੇ ਹੋ ਜਾਂਦੇ ਆ।
ਉਹ ਨਾਲੇ ਕਹਿੰਦੇ ਵੀ ਤੁਸੀਂ ਮੰਡੇ ਨੂੰ ਆ ਜਾਓ, ਜੇ ਤੁਸੀਂ ਮਤਲਬ ਹੋਰ ਪਜਾਮੇ ਮਤਲਬ ਵੇਖਣੇ ਆ ਲੋਅਰ, ਤੇ ਫਿਰ ਤੁਸੀਂ ਮੰਡੇ ਨੂੰ ਆ ਜਾਓ। ਮੈਂ ਚਲੋ ਕੋਈ ਗੱਲ ਨਹੀਂ, ਕਿਉਂਕਿ ਉਹ ਐਤਵਾਰ ਜਾਂਦੇ ਆ ਨਾ ਫਿਰ ਲੈਣ, ਤੇ ਕਹਿੰਦੇ ਉਹ ਆਪਾਂ ਸਟਾਕ ਲੈ ਕੇ ਆਉਣਾ ਵਾ, ਤੇ ਕਹਿੰਦੇ ਉਦੋਂ ਤੁਸੀਂ ਆਣ ਕੇ ਤੇ ਵੇਖ ਜਿਓ। ਹੁਣ ਆਪਾਂ ਉਦੋਂ ਜਾ ਕੇ ਫਿਰ ਇੱਕ ਅੱਧਾ ਲੋਅਰ ਫਿਰ ਲੈ ਆਵਾਂਗੇ ਉਦੋਂ।
ਉਹ ਕੋਈ ਗੱਲ ਨਹੀਂ, ਜਦੋਂ ਕਹਿੰਦੇ ਸੋਮਵਾਰ ਨੂੰ ਹੁੰਦਾ ਮਾਲ ਸਾਡੇ ਕੋਲ।
ਬਾਕੀ ਹਾਂਜੀ, ਤੇ ਬਾਕੀ ਮੰਮੀ ਦੱਸੋ ਹੁਣ ਤੁਸੀਂ ਫਿਰ ਕਿੱਦਾਂ ਦਾ ਲੱਗਣ ਡਿਆ ਵਾ ਪੈਸੇ ਖਰਚ ਕੇ?
ਬਹੁਤ ਵਧੀਆ, ਕੋਈ ਗੱਲ ਨਹੀਂ, ਜਿਹੜੇ ਕਮਾਈ ਦੇ ਬੱਚਿਆਂ ਵਾਸਤੇ ਹੀ ਕਮਾਈ ਦੇ ਆ, ਤੇ ਜੇ ਬੱਚੇ ਖੁਸ਼ ਨਾ ਹੋਏ ਤੇ ਫਿਰ ਸਾਡਾ ਕਮਾਈ ਕਰਨ ਦਾ ਕੀ ਫਾਇਦਾ।
ਇਹ ਤੇ ਗੱਲ ਹੈ ਜੀ।
ਤੇ ਇਹ ਕਹਿੰਦਾ ਸੀ ਮੈਂ ਨਾਲ ਜਾਣਾ, ਮੈਂ ਕਿਹਾ ਚੱਲ ਤੂੰ ਨਾਲ ਜਾ ਕੇ ਲੈ ਲੈ।
ਹਾਂਜੀ ਹਾਂਜੀ, ਇਹ ਆ ਵੀ ਤੁਹਾਨੂੰ ਮੈਂ ਦੱਸ ਸਕਦਾ ਵਾਂ ਵੀ ਬਹੁਤ ਵਧੀਆ ਮਤਲਬ ਜਿਹੜੀ ਕੁਆਲਿਟੀ ਆ ਵੀ ਬੜੀ ਵਧੀਆ, ਕੁਆਂਟੀਟੀ ਵੀ ਬਹੁਤ ਜ਼ਿਆਦੀ।
ਪਰ ਇੱਕ ਗੱਲ ਜੇ ਵੀ ਅੱਜ ਜਿਹੜੀ ਸ਼ਾਪਿੰਗ ਆ ਨਾ ਸਿਰਫ ਕਰਨ ਦੀ ਹੋਈ ਆ, ਸਾਡੇ ਤਿੰਨਾਂ
ਕਰਨ ਦੀ ਕਰ।
ਹਾਂ, ਇਹ ਤੇ ਗੱਲ ਹੈ।
ਜਣਿਆਂ ਦੀ ਨਹੀਂ ਹੋਈ। ਹੁਣ ਇਹ ਹੁਣ ਇੱਕ ਸਾਈਡ ਤੇ ਹੋ ਗਿਆ, ਹੁਣ ਅਸੀਂ ਤਿੰਨੇ ਜਾਣੇ ਕਿਸੇ ਦਿਨ ਆਰਾਮ ਨਾਲ ਜਾਵਾਂਗੇ ਤੇ ਫੇਰ ਲਿਆਵਾਂਗੇ।
ਨਹੀਂ, ਮੇਰਾ ਇੱਕ ਲੋਅਰ ਰਹਿੰਦਾ ਜੀ, ਹਨਾ, ਐਵੇਂ ਮੈਂ ਫਿਰ ਕਹਿ ਦਾਂ ਵੀ ਮੇਰੇ ਕੋਲ ਹੋ ਗਈ ਹੈ, ਬਾਅਦ 'ਚ ਤੁਸੀਂ ਕਹਿਣਾ ਵਾ।
ਚੱਲ ਲਿਆ ਦਾਂਗੇ, ਲਿਆ ਦਾਂਗੇ।
ਬਾਕੀ ਜੀ ਹੁਣ ਤੁਹਾਨੂੰ ਜਦੋਂ ਘਰ ਜਾਵਾਂਗੇ ਫਿਰ ਉਦੋਂ ਤੁਹਾਨੂੰ ਚੀਜ਼ਾਂ ਵਿਖਾਵਾਂਗੇ ਵੀ ਕੀ ਕੀ ਆਪਾਂ ਚੀਜ਼ ਲੈ ਕੇ ਆਏ ਆ। ਕਿਉਂ ਮੰਮੀ?
ਬਿਲਕੁਲ।
ਹਾਂਜੀ, ਤੇ ਹੁਣ ਆਪਾਂ ਜਾਣ ਡੇ ਆ ਪਿੰਡ ਨੂੰ, ਤੇ ਚਲੋ ਤੁਹਾਨੂੰ ਪਿੰਡ ਜਾ ਕੇ ਮਿਲਦੇ ਆ।
ਲਓ ਜੀ, ਹੁਣ ਆਪਾਂ ਆ ਗਏ ਆ ਘਰ, ਤੇ ਘਰ ਆਣ ਕੇ ਤੇ ਹਜੇ ਵੀਡੀਓ ਬਣਾ ਕੇ ਆਏ ਹਾਂ, ਕੁਝ ਖਾਦਾ ਪੀਤਾ ਨਹੀਂ ਸੀ ਕਿਉਂਕਿ 4 ਵਜੇ ਵੀਡੀਓ ਬਣਾਉਣੀ ਸੀ, ਤੇ ਬਸ ਇਹਦੇ ਹੀ ਕੱਪੜੇ ਲਏ ਤੇ 4 ਪੂਰੇ ਵੱਜ ਗਏ ਜੀ, ਤੇ ਹੁਣ ਭੁੱਖ ਲੱਗੀ
ਭੁੱਖ ਵੀ ਬਹੁਤ ਲੱਗੀ ਜੇ।
ਇਹ ਵੇਖੋ ਜੀ, ਵਾਵਾ ਭਾਰ ਆ।
ਆ।
ਇੱਧਰ ਇਹਨਾਂ ਦਾ ਭਾਰ, ਉੱਧਰ ਪੈਸੇ ਦਾ ਭਾਰ।